ਹਾਂ ਜੀ।
ਇਹ ਮੁੰਡੇ ਨੇ ਰੇਸ ਸ਼ੁਰੂ ਹੋਣ ਤੋਂ ਪਹਿਲਾਂ ਇੰਨੀਆਂ ਅਰਦਾਸਾਂ ਕੀਤੀਆਂ ਨੇ, ਹੁਣ ਇਹਨਾਂ ਤੋਂ ਇਹ ਪੁੱਛਣਾ ਵੀ
ਜਿਹੜੀਆਂ ਕੱਲ੍ਹ ਆਪਣੇ ਪਿੰਡ ਖੇਡਾਂ ਹੋਈਆਂ ਸੀਗੀਆਂ, ਬਾਈ ਪਿੰਕਾ ਜਰਗ ਆਇਆ ਸੀਗਾ, ਉਹ ਕਿਵੇਂ ਹੋਈਆਂ ਤੇ ਉਹਦੇ ਨਾਲ ਕੀ ਸੰਦੇਸ਼ ਮਿਲਿਆ ਆਪਣੇ ਸਾਰੇ ਪਿੰਡਾਂ ਦੇ ਲੋਕਾਂ ਨੂੰ?
ਦੱਸ ਦੇ।
ਮੈਂ ਤਾਂ ਜੀ ਬਾਬਾ ਦੀਪ ਸਿੰਘ ਜੀ ਨੂੰ
ਬੱਲੇ ਓ ਬੱਲੇ।
ਇੰਡੀਆ ਦੇ ਵਿੱਚ ਬਹੁਤ ਵਧੀਆ, ਬਹੁਤ ਵਧੀਆ ਸਾਇਆ ਹੋਇਆ ਪ੍ਰੋਗਰਾਮ ਸੀ।
ਆਹਾ, ਇੱਥੇ ਰੌਣਕ ਨਹੀਂ ਬਣਦੀ ਆ, ਸਿੱਧੀ ਬਾਬਾ ਦੀਪ ਸਿੰਘ ਜੀ ਕੋਲ। ਦੇਖੋ, ਪੁੱਤ ਪਿੰਡ ਕਿਹੜਾ?
ਮੇਰੀ ਬਲਦ ਖੁਰਦ।
ਤੁਸੀਂ ਉੱਥੇ ਸੀਗੇ, ਤੁਸੀਂ ਆਪ ਦੇਖਿਆ ਲਾਈਵ?
ਬੱਚਾ ਅਰਦਾਸਾਂ ਬਹੁਤ ਕਰ ਰਿਹਾ।
ਠੀਕ ਹੈ।
ਮੈਂ ਫਿਰ ਹੁਣ ਸਪੈਸ਼ਲ ਪੁੱਛਣ ਆਇਆ, ਬਾਬਾ ਦੀਪ ਸਿੰਘ ਜੀ ਨੂੰ ਅਰਦਾਸ ਕਰੋ, ਸੱਜੇ ਖੱਬੇ ਜਾਣ
ਕਿਵੇਂ ਦਾ ਲੱਗਿਆ ਉਪਰਾਲਾ ਫਿਰ ਘਰਾਚੋਂ ਦੀ ਪੰਚਾਇਤ ਦਾ?
ਬਾਬਾ ਦੀਪ ਸਿੰਘ ਜੀ ਨੂੰ ਅਰਦਾਸ ਕਰਨੀ ਚਾਹੀਦੀ ਹੈ।
ਬਾਬਾ ਜੀ ਨੂੰ ਕਰਦਾ ਹੁੰਦਾ ਹੈ।
ਹਾਂ ਜੀ।
ਚੜ੍ਹਦੀ ਕਲਾ, ਕਿੰਨਾ ਕੁ ਭਰੋਸਾ ਬਾਬਾ ਜੀ ਤੇ?
ਬਹੁਤ।
ਪੂਰਾ ਹੀ।
ਕਿਆ ਬਾਤ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੂਰਨਾਮੈਂਟ ਹੁੰਦਾ, ਇੰਨਾ ਪ੍ਰਭਾਵ ਪਾਇਆ ਪਿਆ।
ਸੰਗਤ ਆਈ ਸੀ ਪੂਰੀ ਐਨ ਦੇਖਣ ਵਾਲੇ?
ਬਹੁਤ ਜ਼ਿਆਦਾ।
ਅੱਛਾ।
ਆਪਣੇ ਪਿੰਡ ਦੇ ਨੇ ਵੀ ਬਹੁਤ ਭਾਈ ਉਪਰਾਲਾ ਕਰਕੇ ਚਾਹ ਪਾਣੀ।
ਪੰਚਾਇਤ ਦਾ ਧੰਨਵਾਦ ਕਰਦੇ ਵੀ ਪੰਚਾਇਤ ਦਾ ਅਸੀਂ ਧੰਨਵਾਦ ਕਰਦੇ, ਇਦਾਂ ਦੇ ਪ੍ਰੋਗਰਾਮ ਕਰਾਉਂਦੇ ਨੇ ਘਰਾਚੋਂ ਵਾਲੇ।
ਪੰਚਾਇਤ ਦਾ ਵੀ ਧੰਨਵਾਦ ਕਰਦੇ ਆ ਭਾਈ ਵੀ ਬਹੁਤ ਵਧੀਆ ਪ੍ਰੋਗਰਾਮ ਕਰਾਉਂਦੇ ਨੇ ਘਰਾਚੋਂ ਦੇ ਵਿੱਚ। ਇੱਕ ਪਹਿਲਾ ਟੂਰਨਾਮੈਂਟ ਲੰਘ ਕੇ ਹਟਿਆ।
ਅੱਛਾ, ਵੀ ਘਰਾਚੋਂ 'ਚ ਪੂਰਾ ਵਿਕਾਸ ਹੋ ਰਿਹਾ।
ਬਹੁਤ ਵਧੀਆ। ਪਿੰਕੀ ਜਿਹਦਾ ਨਾਮ ਪਿੰਕਾ ਜਰਗ ਨੇ ਬਹੁਤ ਵਿਚਾਰੇ ਨੇ ਭਾਈ।
ਪਿੰਕਾ ਜਰਗ। ਪੂਰਾ ਫਿੱਟ ਬੰਦਾ ਸੀ ਪਿੰਕਾ ਜਰਗ, ਤੇ ਦੇਖਿਆ?
ਇੱਕ ਨੰਬਰ।
ਇੱਕ ਨੰਬਰ ਦੀ।
ਹਾਂ, ਐਨ ਸਰੀਰ ਪੱਖੋਂ ਵੀ। ਉਵੇਂ।
ਕੱਦ ਕਾਠ ਕਿਵੇਂ ਦੀ?
ਐਨ ਇੱਕ ਨੰਬਰ।
ਪੂਰਾ ਇੱਕ ਨੰਬਰ ਦੀ।
ਹਾਂ।
ਤੇ ਤੁਹਾਡੇ ਵੀ ਜਵਾਕ ਗਿਆ ਸੀ ਕੋਈ?
ਨਾ ਜੀ।
ਤੁਹਾਡੇ ਜਵਾਕ ਬੜੇ ਨੇ?
ਆਪਣੇ ਬੜੇ ਨੇ।
ਅੱਛਾ, ਕੈ ਸਾਲਾਂ ਤੱਕ ਦਾ ਸੀ ਉਹ ਪ੍ਰੋਗਰਾਮ?
ਹੈਂ? ਉਹ 18 ਸਾਲ ਤੱਕ।
18 ਸਾਲਾਂ ਤੱਕ ਦੀ।
ਹਾਂ।
ਤੁਹਾਡੇ ਵਾਲੇ ਜਵਾਕ ਬੜੇ ਨੇ।
ਹਾਂ।
ਤੇ ਵੀ ਵਧੀਆ ਹੋਇਆ ਪ੍ਰੋਗਰਾਮ, ਸਾਰੇ ਪਿੰਡਾਂ ਨੂੰ ਕਰਾਉਣਾ ਚਾਹੀਦਾ ਇਹ ਪ੍ਰੋਗਰਾਮ।
ਇਹ ਕਰਾਉਣਾ ਚਾਹੀਦਾ।
ਬਾਕੀ ਸਾਰਾ ਬੰਦ ਕਰ ਦੇਣਾ ਚਾਹੀਦਾ, ਇਹ ਕਰਾਉਣੇ ਚਾਹੀਦੇ।
ਇਹ ਕਰਾਉਣਾ ਚਾਹੀਦਾ, ਬਾਕੀ ਬੰਦ। ਪਰ ਕਰਾਉਣ ਤੋਂ ਇਲਾਵਾ ਇੱਕ ਹੋਰ ਸਿੱਖਿਆ ਹੋਣੀ ਚਾਹੀਦੀ ਹੈ ਜੀ। ਜਿਵੇਂ ਕੋਈ ਕਾਲਜ ਨੇ, ਸਕੂਲ ਨੇ, ਇਹਨਾਂ ਨੂੰ ਟਾਈਮ ਤਾਂ ਆਉਣਾ ਚਾਹੀਦਾ ਕਿਤੇ ਭੱਜਣ ਦਾ। ਇਹਦਾ ਤੜਕੇ ਮਾਰ ਕੇ ਛੇਤੀ ਕੱਪੜੇ ਚੇਂਜ ਕਰੋ, ਚਲੋ ਸਕੂਲ ਆ ਗਏ, ਟਿਊਸ਼ਨ ਤੇ ਵਗ ਜਾਓ। ਇਹਨਾਂ ਨੂੰ ਭੱਜਣ ਦਾ ਟਾਈਮ ਤਾਂ ਹੈ ਨਹੀਂ, ਫਿਰ ਕਿਵੇਂ ਭੱਜਣਗੇ?
ਵੀ ਜਵਾਕਾਂ ਨੂੰ ਖੇਡਾਂ ਵੱਲ ਜੋੜਨਾ ਚਾਹੀਦਾ।
ਜੋੜਨਾ ਚਾਹੀਦਾ ਹੈ।
ਤੁਹਾਡੇ ਕਹਿਣ ਦਾ ਭਾਵ।
ਹਾਂ। ਤੇਰਾ ਮੈਂਬਰ ਕੱਲ੍ਹ ਪਹਿਲੇ ਨੰਬਰ ਤੇ ਆਇਆ ਹੈ।
ਜੱਗੀ ਮੈਂਬਰ।
ਜੱਗੀ ਮੈਂਬਰ ਆ, ਦੇਖ ਵੀਡੀਓ ਦੇਖੀ ਅਸੀਂ।
ਹਾਂ, ਮੈਂਬਰਾਂ ਦੀਆਂ ਵੀ ਦੌੜਾਂ ਲਵਾਈਆਂ ਤੀਆਂ।
ਦੂਜੇ ਨੰਬਰ ਤੇ ਆਏਗਾ ਉਹ।
ਮੈਂਬਰਾਂ ਦੀਆਂ ਵੀ ਦੌੜਾਂ ਲਵਾਈਆਂ ਤੀਆਂ ਘਰਾਚੋਂ ਦੀ। ਕੀ ਕਹਿਣਾ ਚਾਹੁੰਦੇ ਹੋ ਘਰਾਚੋਂ ਦੀ ਪੰਚਾਇਤ ਬਾਰੇ?
ਤੂੰ ਸੁਣਾ।
ਬਾਈ ਰਵਨੀਤ ਵੀ ਪਹੁੰਚ ਗਿਆ ਸਾਡੇ ਚ। ਰਵਨੀਤ ਬਾਈ, ਕੀ ਕਹਿਣਾ ਚਾਹੁੰਦੇ ਹੋ ਘਰਾਚੋਂ ਦੀ ਪੰਚਾਇਤ ਨੇ ਜਿਹੜਾ ਇਹ ਉਪਰਾਲਾ ਕਰਿਆ?
ਬਹੁਤ ਵਧੀਆ ਉਪਰਾਲਾ ਸੀ ਬਾਈ।
ਅੱਛਾ।
ਬਹੁਤ ਵਧੀਆ ਲੱਗਿਆ।
ਅੱਛਾ।
ਮੈਂ ਦੇਖਣ ਤਾਂ ਨਹੀਂ ਗਿਆ, ਪਰ ਸੁਣਿਆ ਕਹਿੰਦੇ ਬਹੁਤ ਵਧੀਆ ਖੇਡਾਂ।
ਵੀ ਕਰਾਉਣਾ ਚਾਹੀਦਾ ਹਰੇਕ ਪਿੰਡ ਹਰੇਕ ਪਿੰਡ ਵਾਲਿਆਂ ਨੂੰ ਵੀ ਕਰਾਉਣਾ ਚਾਹੀਦਾ।
ਹਰੇਕ ਸਾਲ ਕਰਾਉਣਾ ਚਾਹੀਦਾ ਮੈਂ। ਪਿੰਡ ਵਾਲਿਆਂ ਨੂੰ।